ਪਹਿਲਾਂ ਵਿਸ਼ਵਾਸ ਹੁੰਦਾ ਨਹੀਂ, ਵਿਸ਼ਵਾਸ ਪੈਦਾ ਹੁੰਦਾ। ਵਿਸ਼ਵਾਸ ਪੈਦਾ ਕਰਨ ਵਾਲੀ ਚੀਜ਼ ਹੈ। ਗੁਰਬਾਣੀ ਤੇ ਵਿਸ਼ਵਾਸ ਹੈ ਨਹੀਂ ਲੋਕਾਂ ਨੂੰ। ਕਿਉਂ? ਸਮਝ ਨਹੀਂ ਹੈ, ਸਮਝ ਹੈ ਨਹੀਂ। ਸਮਝ ਹੋਵੇ ਤਾਂ ਵਿਸ਼ਵਾਸ ਹੋਵੇ। ਜਿੰਨਾ ਚਿਰ ਮਨ ਨੂੰ ਗਿਆਨ ਨਹੀਂ ਹੁੰਦਾ, ਮਨ ਨੂੰ ਸਮਝ ਨਹੀਂ ਆਉਂਦੀ ਗੁਰਬਾਣੀ ਦੀ, ਬਿਲਕੁਲ ਕਲੀਅਰ ਸਮਝ ਨਹੀਂ ਆਉਂਦੀ, ਓਨਾ ਚਿਰ ਗੁਰਬਾਣੀ ਤੇ ਭਰੋਸਾ ਹੋਣਾ ਮੁਸ਼ਕਲ ਗੱਲ ਹੈ, ਹੋ ਹੀ ਨਹੀਂ ਸਕਦਾ। ਜਿਨ੍ਹਾਂ ਨੇ ਗੁਰਬਾਣੀ ਸਮਝਣੀ ਨਹੀਂ, ਉਹਨਾਂ ਨੂੰ ਗੁਰਬਾਣੀ ਤੇ ਭਰੋਸਾ ਹੋਣਾ ਹੀ ਨਹੀਂ। ਉਹ ਮੱਥਾ ਟੇਕਣ ਜੋਗੇ ਹੀ ਨੇ, ਸ਼ਰਧਾ ਹੀ ਹੈ ਉਹਨਾਂ ਦੀ। ਉਹ ਸ਼ਰਧਾ ਵੀ ਝੂਠੀ ਹੋਇਆ ਉਹਨਾਂ ਦੀ, ਉਹਨਾਂ ਕੋਲ ਗਿਆਨ ਵੀ ਝੂਠਾ ਹੀ ਹੈ। ਜੇ ਸ਼ਬਦ ਵਿਚਾਰ ਕਰਦੇ ਰਹੀਏ, ਗੁਰਬਾਣੀ ਵਿਚਾਰ ਕਰਦੇ ਰਹੀਏ, ਤਾਂ ਬਾਹਰਲੇ ਜਿਹੜੇ ਕੰਮ ਕਰਨੇ ਉਹਨਾਂ ਚਿਰ ਸਾਰੇ ਭੁੱਲੇ ਰਹਿੰਦੇ ਨੇ। ਮਾਇਆ ਦੇ ਜਿੰਨੇ ਪ੍ਰੋਗਰਾਮ ਨੇ ਸਾਰੇ ਭੁੱਲੇ ਰਹਿੰਦੇ ਨੇ। ਉਹ ਜੇ ਜਦੋਂ ਮਾਇਆ ਦੇ ਫੁਰਨੇ ਆਉਂਦੇ ਉੱਠਣ ਲੱਗਦੇ ਨੇ, ਉਹੀ ਕਲਪਨਾ। ਪਰਬਾ ਪ੍ਰੀਤਮ ਕਰੋ ਵਿਚਾਰ। ਜਿਹੜੀ ਅਸੀਂ ਏਕਮ ਕਹਿੰਦੇ ਹਾਂ ਚੰਨ ਪੱਖ ਦੀ ਨੂੰ, ਪਰ ਉਹ ਪਰਬਾ ਕਹਿੰਦੇ ਨੇ ਉਹਨੂੰ, ਪਰਬਾ ਹੀ ਹੁੰਦੀ ਆ, ਕਿਉਂਕਿ ਏਕਮ ਸ਼ੁਰੂ ਹੁੰਦੀ ਆ ਮਹੀਨੇ ਦੇ ਪਹਿਲੇ ਦਿਨ ਤੇ। ਇਹ ਹੁੰਦਾ ਪੰਦਰਾਂ ਦਿਨ ਤੇ ਬਾਅਦ ਜਿਹੜਾ ਪਿਛਲਾ ਪੱਖ ਹੈ ਉਹਦੀ ਏਕਮ, ਇਹਨੂੰ ਪਰਬਾ ਕਹਿ ਦਿੰਦੇ ਨੇ, ਪਰਬਾ ਕਹਿੰਦੇ ਨੇ। ਜਿੱਦਣ ਏਕਮ ਸ਼ੁਰੂ ਹੁੰਦੀ ਹੈ ਉਦਣ ਚੰਦਰਮਾ ਦੇ ਵਿੱਚ ਮੱਸਿਆ ਵਾਲੇ ਦਿਨ ਚੰਦਰਮਾ ਬਿਲਕੁਲ ਹਨੇਰੇ 'ਚ ਹੁੰਦਾ। ਚੰਦਰਮਾ ਮਾਨਾ ਮਨ ਦੇ ਅੰਦਰ ਬਿਲਕੁਲ ਹਨੇਰਾ ਹੁੰਦਾ। ਕਿਹਦੇ ਬਾਰੇ? ਨਿਰਾਕਾਰੀ ਬਾਰੇ, ਨਿਰਾਕਾਰ ਗਿਆਨ ਬਾਰੇ, ਆਤਮ ਗਿਆਨ ਬਾਰੇ ਹਨੇਰਾ ਹੁੰਦਾ। ਸੰਸਾਰੀ ਗਿਆਨ ਹੋਵੇ ਉਹਦਾ ਕੋਈ ਰੌਲਾ ਨਹੀਂ। ਪਰਬਾ ਪ੍ਰੀਤਮ ਕਰੋ ਵਿਚਾਰ। ਪਰਬਾ ਵਾਲੇ ਦਿਨ ਵਿਚਾਰ ਸ਼ੁਰੂ ਕਰੋ ਪ੍ਰੀਤਮ ਦੀ, ਯਾਨੀ ਗੁਰਬਾਣੀ ਦੀ ਵਿਚਾਰ ਸ਼ੁਰੂ ਕਰੋ। ਨਿਰਾਕਾਰ ਕੀ ਹੈ ਇਹਦੀ ਵਿਚਾਰ ਸ਼ੁਰੂ ਕਰੋ। ਜਦੋਂ ਵਿਚਾਰ ਸ਼ੁਰੂ ਹੋਈ, ਥੋੜੀ ਜਿਹੀ ਰੋਸ਼ਨੀ ਮਨ ਦੇ ਉੱਤੇ ਪੈਂਦੀ ਹੈ। ਗੱਲ ਸੁਣੀ ਕਿਤੋਂ ਬਾਹਰੋਂ ਰੋਸ਼ਨੀ ਪਈ ਤਾਂ ਵਿਚਾਰ ਸ਼ੁਰੂ ਹੋਈ। ਦੱਸੇ ਤੇ ਬਿਨਾਂ ਵਿਚਾਰ ਨਹੀਂ ਸ਼ੁਰੂ ਹੁੰਦੀ। ਲੋਕ ਤਾਂ ਬਾਹਰੇ ਮੰਨਦੇ ਨੇ, ਪਰਮੇਸ਼ਰ ਨੂੰ ਬਾਹਰੇ ਮੰਨਦੇ ਨੇ ਸਾਰੇ। ਉਹ ਬਾਹਰ ਮੁਖੀ ਗਿਆਨ ਸੀਗਾ, ਜਾਂ ਅੰਦਰ ਝਾਕਣ ਲੱਗਿਆ ਫਿਰ ਵਿਚਾਰ ਹੋਈ। ਵਿਚਾਰ ਚੋਂ ਗਿਆਨ ਮਿਲਦਾ। ਗੁਰਬਾਣੀ ਪੜ੍ਹੇ ਤਾਂ ਕੁਝ ਨਹੀਂ ਮਿਲਦਾ, ਵਿਚਾਰੇ ਤੇ ਮਿਲਦਾ ਜੋ ਕੁਝ ਵੀ ਮਿਲਦਾ। ਪਰਬਾ ਪ੍ਰੀਤਮ ਕਰੋ ਵਿਚਾਰ, ਘਟ ਮੈਂ ਖੇਲੇ।
ਘਟ ਮੈਂ ਖੇਲੈ ਅਘਟ ਅਪਾਰ।
ਜਦ ਘਟ ਦੇ ਵਿੱਚ ਚੰਨ ਦੇਖਿਆ ਨਿਗਾਹ ਮਾਰ ਕੇ ਅੰਦਰ, ਉੱਥੇ ਤਾਂ ਘਾਟਾ ਪਾਰ ਖੇਡਦਾ, ਉੱਥੇ ਤਾਂ ਮਨ ਦੇ ਵਿੱਚ ਤਾਂ ਆਪ ਹੀ ਆ ਉਹ। ਜਿਹਨੂੰ ਬਾਹਰ ਟੋਲਦਾ ਤਾਂ ਉਹ ਤਾਂ ਮਨ ਦੇ ਵਿੱਚ ਹੈ।
ਘਟ ਮੈਂ ਖੇਲੇ ਅਘਟ ਅਪਾਰ।
ਅਘਟ ਅਪਾਰ।
ਅਘਟ ਅਪਾਰ ਉਹਨੂੰ ਕਹਿੰਦੇ ਨੇ ਜਿਹੜਾ ਘਟਦਾ ਨਹੀਂ। ਮਨ ਘਟਦਾ, ਮਨ ਦਾ ਗਿਆਨ ਘਟਦਾ ਵੱਧਦਾ ਰਹਿੰਦਾ, ਚਿੱਤ ਦਾ ਗਿਆਨ ਨਹੀਂ ਘਟਦਾ ਵੱਧਦਾ। ਅੱਧੇ ਦਾ ਗਿਆਨ ਘਟਦਾ ਵੱਧਦਾ ਹੈ ਨਹੀਂ, ਰੋਸ਼ਨੀ ਟਿਕੀ ਰਹਿੰਦੀ ਉਹ ਨਹੀਂ, ਅੱਧੇ ਦਾ ਗਿਆਨ ਘਟਦਾ ਵੱਧਦਾ। ਅੱਧਾ ਮਨ ਮੈਲਾ ਹੁੰਦਾ ਰਹਿੰਦਾ, ਚਿੱਤ ਨਹੀਂ ਮੈਲਾ ਹੁੰਦਾ। ਅੱਧਾ ਹੀ ਮੈਲਾ ਹੁੰਦਾ, ਅੱਧਾ ਮੈਲਾ, ਇੱਕ ਪਾਸਾ ਮੈਲਾ ਹੁੰਦਾ ਤਾਂ ਇੱਕ ਪਾਸਾ ਮੈਲਾ ਹੁੰਦਾ ਹੀ ਨਹੀਂ। ਸਿੱਕੇ ਦੇ ਦੋ ਪਹਿਲੂ ਜੇ ਆਪਾਂ ਮੰਨ ਲਈਏ, ਇੱਕ ਪਾਸਾ ਮੈਲਾ ਹੁੰਦਾ, ਦੂਆ ਪਾਸਾ ਮੈਲਾ ਹੁੰਦਾ ਹੀ ਨਹੀਂ। ਘਟ ਮੈਂ ਖੇਲੇ ਘਟ ਅਪਾਰ।
ਅਪਾਰ।
ਹਾਂ,
ਕਾਲ ਕਲਪਨਾ ਕਦੇ ਨਾ ਖਾਏ, ਆਦਿ ਪੁਰਖ ਮਹਿ ਰਹੈ ਸਮਾਏ।
ਜਿੰਨਾ ਚਿਰ ਵਿਚਾਰ ਕਰਦਾ ਰਹੂ ਓਨਾ ਚਿਰ ਕਲਪਨਾ ਸ਼ੁਰੂ ਨਹੀਂ ਹੁੰਦੀ, ਕਲਪਨਾ ਹੁੰਦੀ ਹੋਈ ਨਹੀਂ, ਮਾਇਆ ਦੀ ਭੁੱਖ ਜਾਗਦੀ ਹੋਈ ਨਹੀਂ। ਜੇ ਸ਼ਬਦ ਵਿਚਾਰ ਕਰਦੇ ਰਹੀਏ, ਗੁਰਬਾਣੀ ਵਿਚਾਰ ਕਰਦੇ ਰਹੀਏ, ਤਾਂ ਬਾਹਰਲੇ ਜਿਹੜੇ ਕੰਮ ਕਰਨੇ ਉਹਨਾਂ ਚਿਰ ਸਾਰੇ ਭੁੱਲੇ ਰਹਿੰਦੇ ਨੇ। ਮਾਇਆ ਦੇ ਜਿੰਨੇ ਪ੍ਰੋਗਰਾਮ ਨੇ ਸਾਰੇ ਭੁੱਲੇ ਰਹਿੰਦੇ ਨੇ। ਉਹ ਜੇ ਜਦੋਂ ਮਾਇਆ ਦੇ ਫੁਰਨੇ ਆਉਂਦੇ ਉੱਠਣ ਲੱਗਦੇ ਨੇ, ਉਹੀ ਕਲਪਨਾ। ਮਾਇਆ ਦੇ ਫੁਰਨਿਆਂ 'ਚ ਕਾਲ ਹੈ, ਸਮੇਂ ਸਮਾਂ ਵੀ ਹੈ, ਮੌਤ ਵੀ ਹੈ। ਕਾਲ ਕਲਪਨਾ ਕਦੇ ਨਾ ਨੀਂਦ ਉਹਨੂੰ ਆਉਂਦੀ ਹੈ ਜਿਹੜਾ ਮਾਇਆ ਦੇ ਫੁਰਨਿਆਂ ਦੇ ਵਿੱਚ ਜਿਉਂਦਾ ਹੈ।
ਖਾਏ।
ਜਦੋਂ ਮਾਇਆ ਦੇ ਫੁਰਨਿਆਂ ਤੋਂ ਪਰੇ ਸ਼ਬਦ ਵਿਚਾਰ ਚ ਰਹਿੰਦਾ, ਫਿਰ ਇਹਨੂੰ ਉਂਘ ਭੁੱਖ ਹੁੰਦੀ ਹੋਈ ਨਹੀਂ, ਨੀਂਦ ਹਟ ਜਾਂਦੀ ਹੈ। ਫਿਰ ਉਂਘ ਭੁੱਖ ਓਨਾ ਚਿਰ ਰਹਿ ਜਿੰਨਾ ਚਿਰ ਮਾਇਆ ਦੇ ਫੁਰਨੇ ਫੁਰਨੇ ਫੁਰਨਿਆਂ 'ਚ ਫਸਿਆ ਰਹਿੰਦਾ, ਭੱਜਦਾ ਨੱਠਦਾ ਭੱਜਦਾ ਨੱਠਦਾ ਮਾਇਆ ਦੇ ਫੁਰਨਿਆਂ 'ਚ, ਓਨਾ ਚਿਰ ਉਂਘ ਭੁੱਖ ਹੈ ਇਹਨੂੰ। ਘਟ ਮੈਂ ਖੇਲੇ ਅਘਟ ਅਪਾਰ।
ਕਾਲ ਕਲਪਨਾ ਕਦੇ ਨਾ ਖਾਏ।
ਫਿਰ ਕਾਲ ਕਲਪਨਾ ਕਦੇ ਨਾ ਖਾਏ। ਖਾਏ ਚਿੰਤਾ ਪੈਦਾ ਹੁੰਦੀ ਹੈ, ਚਿੰਤਾ ਤਾਂ ਖਾ ਜਾਂਦੀ ਹੈ ਆਦਮੀ ਨੂੰ। ਮਾਇਆ ਦੇ ਫੁਰਨਿਆਂ ਚਿੰਤਾ ਹੈ, ਚਿੰਤਾ ਹੀ ਖਾਂਦੀ ਹੈ ਇਹਨੂੰ। ਜੇ ਸ਼ਬਦ ਵਿਚਾਰ 'ਚ ਲੱਗਿਆ ਰਹੇ ਚਿੰਤਾ ਖਾਂਦੀ ਨਹੀਂ। ਕਾਲ ਕਲਪਨਾ ਕਲਪਨਾ ਹੀ ਕਾਲ ਹੈ।
ਕਦੇ ਨਾ ਖਾਏ।
ਜੇ ਕਲਪਨਾ ਤੋਂ ਬਚਣਾ ਉਹਨੂੰ ਕਾਲ ਦਾ ਰੂਪ ਸਮਝੋ। ਕਾਲ ਤੋਂ ਆਦਮੀ ਡਰਦਾ, ਕਲਪਨਾ ਤੋਂ ਅਸੀਂ ਤਾਂ ਡਰਾਂਗੇ ਜੇ ਕਲਪਨਾ ਨੂੰ ਹੀ ਕਾਲ ਮੰਨਾਂਗੇ। ਮਾਇਆ ਦੇ ਪਿੱਛੇ ਭੱਜਣਾ, ਮਾਇਆ ਦੀ ਦੌੜ 'ਚ ਰਹਿਣਾ ਹੀ ਜੰਮਣ ਮਰਨ। ਮਾਇਆ ਦੀ ਦੌੜ 'ਚ ਜਿਹੜਾ ਬਾਹਰ ਹੋ ਗਿਆ ਉਹਦਾ ਜੰਮਣ ਮਰਨ ਖਤਮ ਹੋ ਗਿਆ। ਜਿਹਨੇ ਮਾਇਆ ਦੀ ਦੌੜ ਤਿਆਗ ਦਿੱਤੀ ਉਹ ਮੁਕਤ ਹੈ। ਮੋਟੇ ਤੌਰ ਤੇ ਮੁਕਤੀ ਮਾਇਆ ਦੀ ਦੌੜ ਤਿਆਗਣੀ ਹੈ। ਇਹ ਨਹੀਂ ਹੈਗਾ ਵੀ ਬਾਹਰ ਰੂਪ ਬਾਹਰ ਪ੍ਰਗਟ ਤੌਰ ਤੇ ਅਸੀਂ ਤਿਆਗੀ ਹੋਵੇ, ਮਨ ਦੇ ਅੰਦਰ ਦੌੜ ਚੱਲਦੀ ਹੋਵੇ। ਮਨ ਕਰਕੇ ਤਿਆਗਣੀ ਹੈ, ਬਾਹਰੋਂ ਚਾਹੇ ਨਾ ਲੱਗੇ ਲੋਕਾਂ ਨੂੰ ਤਿਆਗਦਾ, ਅੰਦਰੋਂ ਤਿਆਗੀ ਹੋਣੀ ਚਾਹੀਦੀ ਹੈ। ਜੇ ਬਾਹਰੋਂ ਤਿਆਗੀ ਹੋਈ ਲੱਗੇ ਲੋਕਾਂ ਨੂੰ, ਅੰਦਰੋਂ ਤਿਆਗੀ ਨਾ ਹੋਵੇ, ਉਹਦਾ ਮਤਲਬ ਕੋਈ ਨਹੀਂ ਤਿਆਗਣ ਦਾ, ਉਹ ਤਿਆਗੀ ਹੋਈ ਨਹੀਂ ਹੁੰਦੀ।
ਬਾਹਰੋਂ ਚੁੱਪ ਹੈ, ਚੁੱਪ ਹੈ, ਚੁੱਪ ਨਾ ਹੋਵੇ, ਅੰਦਰ ਮਨ ਤਾਂ ਨਹੀਂ ਚੁੱਪ। ਕਾਲ ਕਲਪਨਾ
ਕਦੇ ਨਾ ਖਾਏ।
ਫਿਰ ਕਿਉਂ ਆਦਿ ਪੁਰਖ ਮੈਂ ਰਹੇ ਸਮਾਏ।
ਆਦ
ਉਹ ਜਿਹੜਾ ਆਦਿ ਪੁਰਖ ਹੈ ਨਾ ਆਪਣੇ ਮੂਲ, ਉਹ ਚ ਸਮਾਇਆ ਰਹਿੰਦਾ। ਜਦੋਂ ਵਿਚਾਰ ਹੁੰਦੀ ਹੈ, ਵਿਚਾਰ ਦੇ ਵਿੱਚ ਦੋ ਜਾਣੇ ਵਿਚਾਰ ਕਰਦੇ ਨੇ, ਇੱਕ 'ਚ ਵਿਚਾਰ ਹੁੰਦੀ ਹੋਣੀ, ਇੱਕ ਬੁੱਧੀ, ਇੱਕ ਆਦਿ ਪੁਰਖ। ਮਨ ਮਨ ਉਦੋਂ ਮਨ ਹੁੰਦਾ ਜਦੋਂ ਵਿਚਾਰ ਕਰੀਏ, ਮਨ ਨਹੀਂ ਹੁੰਦਾ ਉਦੋਂ, ਉਦੋਂ ਮਨ ਅੰਦਰਲੇ ਮਨ 'ਚ ਸਮਾਇਆ ਹੁੰਦਾ। ਜਦੋਂ ਵਿਚਾਰ ਕਰੀਏ ਨਾ, ਮਨ ਤਾਂ ਫੁਰਨਾ ਹੀ ਹੈ, ਫੁਰਨਾ ਉਹਦਾ ਹੁੰਦਾ ਹੀ ਨਹੀਂ ਉਦੋਂ, ਚਿੱਤ ਵਿੱਚ ਫੁਰਨਾ ਹੁੰਦਾ ਹੀ ਨਹੀਂ ਮਾਇਆ ਦਾ, ਉਹਦੇ ਵਿੱਚੇ ਸਮਾਇਆ ਹੁੰਦਾ। ਇਸ ਕਰਕੇ ਆ ਮਨ ਜਿਹੜਾ ਹੈਗਾ ਆਦਿ ਪੁਰਖ ਸਮਾਇਆ ਰਹਿੰਦਾ ਓਨਾ ਚਿਰ। ਆਦਿ ਪੁਰਖ ਮੈਂ ਰਹਿ ਸਮਾਏ।
ਰਹਿ ਸਮੈ।
ਹਾਂ, ਜੇ ਆਦਿ ਪੁਰਖ ਸਮਾਇਆ ਰਹੇ ਤਾਂ ਕਾਲ ਹੈ ਨਹੀਂ।
ਦੁਤੀਆ
ਆਦਿ ਪੁਰਖ ਸੁੰਨ, ਸੁੰਨ ਚ ਲੁਕਿਆ ਰਹਿੰਦਾ ਮਨ। ਹਾਂਜੀ।
ਦੁਤੀਆ ਦੂ ਕਰ ਜਾਣੈ ਅੰਗ। ਮਾਇਆ ਬ੍ਰਹਮ ਰਮੈ ਸਭ ਸੰਗ।
ਦੁਤੀਆ ਦੋ ਕਰ ਜਾਣੇ ਅੰਗ। ਦੂਜੀ ਦੀ ਗੱਲ ਇਹ ਹੈ ਕਿ ਦੋ ਜਿਹੜੇ ਅੰਗ ਨੇ, ਚਿੱਤ ਔਰ ਮਨ, ਦੋ ਅੰਗ ਨੇ ਇਹਦੇ। ਮਨ ਚ ਮਾਇਆ ਦੀ ਭੁੱਖ ਹੈ, ਮਨ ਵਿੱਚ ਮਾਇਆ ਦੀ ਭੁੱਖ ਹੈ। ਆਦਿ ਪੁਰਖ ਮੈਂ ਜਿਹੜਾ ਸਮਾਇਆ ਹੋਇਆ ਹੈ, ਉਹਦਾ ਧਿਆਨ ਹੈ ਅੰਦਰਲੇ ਦਾ, ਧਿਆਨ ਹੈ ਮਾਇਆ 'ਚ, ਧਿਆਨ ਹੈ ਸਰੀਰ 'ਚ। ਜਿਹੜਾ ਧਿਆਨ ਹੈ ਔਰ ਆਦਿ ਪੁਰਖ ਹੈ, ਆਦਿ ਪੁਰਖ ਦਾ ਇੱਕ ਧਿਆਨ ਹੈ। ਇੱਥੇ ਦੋ ਚੱਲਣਗੇ ਹੁਣ। ਮਨ ਮਨ ਧਿਆਨ ਹੈ, ਜਿਹਦਾ ਧਿਆਨ ਹੈ ਉਹ ਆਦਿ ਪੁਰਖ ਹੈ। ਧਿਆਨ ਉਹ 'ਚੋਂ ਪੈਦਾ ਹੋਇਆ ਨਾ, ਦੋ ਤਾਂ ਇਹ ਹੋ ਗਏ,
ਦੁਤੀਆ ਦੂ ਕਰ ਜਾਣੈ ਅੰਗ।
ਇਹ ਦੋ ਅੰਗ ਨੇ। ਜਿਹੜਾ ਧਿਆਨ ਹੈ ਉਹਨੇ ਬਾਹਰਲਾ ਸਰੀਰ ਪੈਦਾ ਕੀਤਾ, ਉਹ ਬਾਹਰਲੇ ਸਰੀਰ ਨਾਲ ਅਟੈਚ ਰਹਿੰਦਾ। ਜਿਹੜਾ ਆਦਿ ਪੁਰਖ ਹੈ ਉਹ ਪਿੱਛੇ ਸੱਚਖੰਡ ਨਾਲ ਅਟੈਚ ਰਹਿੰਦਾ, ਉਹ ਹਿਰਦੇ 'ਚ ਅਟੈਚ ਰਹਿੰਦਾ, ਉਹ ਹਿਰਦੇ 'ਚ ਰਹਿੰਦਾ, ਇੱਧਰ ਮਾਇਆ 'ਚ ਨਹੀਂ ਆਉਂਦਾ। ਇਹ ਦੋ ਅੰਗ ਨੇ, ਇੱਕ ਪਾਸੇ ਬ੍ਰਹਮਾ, ਇੱਕ ਪਾਸੇ ਮਾਇਆ। ਮਨ ਮਾਇਆ 'ਚ ਫਸ ਗਿਆ ਜਾ ਕੇ, ਮਨ ਮਾਇਆ 'ਚ ਫਸ ਗਿਆ, ਜਿਹੜਾ ਚਿੱਤ ਫਸਿਆ ਨਹੀਂ, ਉਹ ਆਪਣੇ ਮੂਲ ਨਾਲ, ਉਹ ਆਪਣੇ ਸੱਚ ਨਾਲ ਹੀ ਜੁੜਿਆ ਹੈ।
ਮਾਇਆ ਬ੍ਰਹਮ ਰਮੈ ਸਭ ਸੰਗ।
ਮਾਇਆ ਔਰ ਬ੍ਰਹਮ ਸਾਰੇ ਹਮੇਸ਼ਾ ਸਾਥ ਹੀ ਰਹਿੰਦੇ ਨੇ। ਮਾਇਆ ਕੀ ਹੈ? ਮਨ ਮਾਇਆ ਰੂਪ ਹੈ। ਬਾਹਰਲਾ ਸਰੀਰ ਔਰ ਅੰਦਰਲਾ ਸਰੀਰ ਦੋ ਇਕੱਠੇ ਹੀ ਰਹਿੰਦੇ ਨੇ। ਬਾਹਰਲਾ ਸਰੀਰ ਮਾਇਆ ਦਾ, ਅੰਦਰਲਾ ਸਰੀਰ ਸੱਚ ਦਾ, ਬਾਹਰਲਾ ਸਰੀਰ ਝੂਠ ਦਾ। ਮਾਇਆ ਝੂਠੀ ਹੈ, ਝੂਠ ਹੈ, ਸੱਚ ਹੈਗਾ ਹੀ ਸੱਚ। ਸੱਚ ਹਮੇਸ਼ਾ ਰਹਿੰਦਾ, ਮਾਇਆ ਰੂਪ ਵਟਾਉਂਦੀ ਰਹਿੰਦੀ ਹੈ। ਮਾਇਆ ਦਾ ਤਾਂ ਰੂਪ ਵਿਗੜਦਾ ਵਟਾਉਂਦੀ ਰਹਿੰਦੀ ਹੈ, ਤਾਂ ਪੁਰਾਣੀ ਹੋ ਜਾਂਦੀ ਹੈ। ਹਾਂਜੀ, ਇਹ ਦੋ ਇਕੱਠੇ ਹੀ ਰਹਿੰਦੇ ਨੇ।
ਮਾਇਆ ਬ੍ਰਹਮ ਰਮੈ ਸਭ ਸੰਗ।
ਹਾਂ, ਮਾਇਆ ਬ੍ਰਹਮ, ਮਾਇਆ ਨੇ ਕਿੱਥੇ ਜਾਣਾ? ਜਦ ਬ੍ਰਹਮ ਸਰਵ ਵਿਆਪੀ ਹੈ ਜਾਂ ਚੇਤਨ ਸਰਵ ਵਿਆਪੀ ਹੈ, ਮਾਇਆ ਬਾਹਰ ਜਾਊ ਕਿੱਥੇ? ਜਗ੍ਹਾ ਹੀ ਨਹੀਂ ਕੋਈ ਜਿੱਥੇ ਮਾਇਆ ਨੂੰ ਸੁੱਟ ਦੇਵੇ ਜਾ ਕੇ। ਜੇ ਸਪੇਸ ਹੋਊ ਉੱਥੇ ਹੀ ਸਿੱਟੂ। ਉਹ ਤਾਂ ਸਰਵ ਵਿਆਪੀ, ਆਪ ਸਰਵ ਵਿਆਪੀ ਹੈ। ਮਾਇਆ ਉਹਦੇ ਅੰਦਰ ਹੀ ਹੈ, ਇਸ ਕਰਕੇ ਮਾਇਆ ਉਹਦੇ ਕਾਬੂ 'ਚ ਹੈ, ਬਾਹਰ ਨਹੀਂ ਹੈ। ਉਹ ਤਾਂ ਬੇਕਾਬੂ ਨਹੀਂ ਹੋ ਸਕਦੀ ਮਾਇਆ। ਹਾਂ,
ਨਾ ਉਹ ਬਢੈ ਨ ਘਟਤਾ ਜਾਏ, ਅਕੁਲ ਨਿਰੰਜਨ ਏਕੈ ਭਾਏ।
ਨਾ ਉਹ ਬਢੇ ਨਾ ਘਟਤਾ ਜਾਏ। ਜਿਹੜਾ ਅੰਦਰਲਾ ਹੈ ਨਾ, ਜਿਹੜਾ ਅੰਦਰਲਾ ਉਹ ਜਿਹਦੇ ਨਾਲ ਜੁੜਿਆ ਹੋਇਆ, ਉਹ ਕੌਣ ਹੈ? ਉਹ ਸੱਚਖੰਡ ਹੈ। ਸੱਚਖੰਡ ਚ ਕੌਣ ਹੈ? ਸੱਚਖੰਡ ਚ ਪੂਰਨ ਬ੍ਰਹਮ। ਦੋ ਤਾਂ ਹੋ ਗਏ ਪਹਿਲਾਂ, ਦੁਤੀਆ ਦੁਹੂ ਕਰ ਜਾਣੋ, ਦੋ ਤਾਂ ਇਹ ਹੋ ਗਏ, ਦੋ ਤਾਂ ਇਹ ਹੋ ਗਏ, ਮਾਇਆ ਬ੍ਰਹਮ, ਦੋ ਤਾਂ ਇਹ ਹੋ ਗਏ ਸਾਡੇ ਸਾਹਮਣੇ ਨੇ। ਤਾਂ ਉਹ ਕੌਣ ਹੈ? ਉਹ ਥਰਡ ਪਰਸਨ ਹੈ, ਉਹ ਪੂਰਨ ਬ੍ਰਹਮ ਹੈ। ਜਿਹੜਾ ਇਹਦੇ ਪਿੱਛੇ ਹੈ ਦੋਹਾਂ ਤੇ, ਜਿਹਦੇ ਹੁਕਮ ਨਾਲੇ ਪੈਦਾ ਹੋਏ ਨੇ, ਜਿਹੜਾ ਇਹਨਾਂ ਨੂੰ ਪਾਲਣ ਵਾਲਾ ਹੈ, ਉਹ ਵਧਦਾ ਘਟਦਾ ਨਹੀਂ ਹੈਗਾ, ਉਹ ਪੂਰਨ ਬ੍ਰਹਮ। ਨਾ ਉਹ ਬੜੇ
ਨ ਘਟਤਾ ਜਾਏ,
ਇਹਨਾਂ ਦਾ ਗਿਆਨ ਵਧਦਾ ਘਟਦਾ, ਉਹਦਾ ਪੂਰਾ ਹੀ ਰਹਿੰਦਾ, ਉਹ ਨਹੀਂ ਹੈ। ਉਹ ਵਧਾਉਂਦਾ ਇਹਨਾਂ ਨੂੰ, ਘਟਾਉਂਦਾ ਨਹੀਂ। ਘਟਾਉਂਦਾ ਤਾਂ ਮਨ ਇਹਨੂੰ, ਘਟ ਘਟਦਾ ਤਾਂ ਮਨ ਦੀ ਵਜ੍ਹਾ ਨਾਲ ਗਿਆਨ, ਮਨ ਔਰ ਬੁੱਧੀ ਦੀ ਵਜ੍ਹਾ ਨਾਲ ਘਟਦਾ ਹੈ। ਪਰ ਜਿਹੜਾ ਪੂਰਨ ਬ੍ਰਹਮ ਹੈ, ਸੱਚਖੰਡ ਹੈ, ਉਹ ਇਹਦਾ ਗਿਆਨ ਇਹਨੂੰ ਭਰਦਾ ਹੀ ਰਹਿੰਦਾ, ਉਹ ਪੂਰਾ ਕਰਦਾ ਰਹਿੰਦਾ। ਪੂਰ ਰਹਿਓ ਸਰਬੱਤਰ ਮਾਹੇ। ਉਹ ਆਪਣੇ ਹੁਕਮ ਨਾਲ, ਆਪਣੇ ਸ਼ਬਦ ਨਾਲ, ਆਪਣੇ ਉਪਦੇਸ਼ ਨਾਲ ਇਹਨੂੰ ਪੂਰਾ ਕਰਦਾ ਰਹਿੰਦਾ। ਜਿਹੜਾ ਤੀਜਾ ਤੇ ਤਿੰਨ ਹੋ ਗਏ, ਦੋ ਤਾਂ ਹੋ ਗਏ ਦਾਲ ਦੇ, ਜਿਹੜਾ ਦਾਲ ਹੈ ਦੋ ਤਾਂ ਉਹ ਹੋ ਗਏ ਅੱਧੇ ਅੱਧੇ, ਤੀਜਾ ਸਾਬਤ ਹੋ ਗਿਆ, ਤਿੰਨ ਹੋ ਗਏ। ਹੁਣ ਇੱਥੇ ਦੂਜੇ ਨੰਬਰ ਤੇ ਆ ਕੇ ਤਿੰਨ ਹੋ ਗਏ ਨਾ, ਨਾ ਉਹ ਬੜੇ ਉਹ ਤਾਂ ਵਾਧਾ ਘਟਦਾ ਨਹੀਂ, ਇੱਕ ਤਾਂ ਉਹ ਹੈ ਮਾਇਆ ਬ੍ਰਹਮ, ਇਹ ਇਕੱਠੇ ਨੇ, ਤਿੰਨ ਹੋ ਗਏ ਨਾ।
ਨ ਘਟਤਾ ਜਾਏ,
ਹਾਂ,
ਨਾ ਉਹ ਬਢੇ ਨ ਘਟਤਾ ਜਾਏ, ਅਕੁਲ ਨਿਰੰਜਨ ਏਕੈ ਭਾਏ।
ਅਕੁਲ ਨਿਰੰਜਨ ਉਹ, ਉਹਦੇ 'ਚ ਕੋਈ ਭੁੱਖ ਹੈ, ਉਹ 'ਚ ਦੂਜੀ ਭੁੱਖ ਨਹੀਂ।
ਉਹ ਇੱਕੋ ਹੀ ਭਾਅ ਉਹਦੇ 'ਚ ਇਹੀ ਭੁੱਖ ਹੈ, ਪਰਉਪਕਾਰ ਦੀ ਭੁੱਖ ਹੈ ਕਿ ਸਾਰਿਆਂ ਨੂੰ ਜਗਾਉਣਾ ਮੈਂ, ਸਭਨਾ ਜੀਆਂ ਨੂੰ ਦਾਤਾਂ ਦੇਣ ਦੀ ਭੁੱਖ ਹੈ, ਸਭਨਾ ਜੀਆਂ ਕਾ ਇੱਕ ਦਾਤਾ।
ਇੱਕ ਦਾਤਾ।
ਉਹ ਸਾਰਿਆਂ ਜੀਆਂ ਨੂੰ ਪਾਲਣਾ, ਪੈਦਾ ਕਰਨਾ, ਰੱਖਿਆ ਕਰਨੀ, ਉਹ ਉਹਦੀ ਇਹੀ ਭੁੱਖ ਹੈ। ਜਗਾਉਣਾ, ਜਗਾਉਣ ਖਾਤਰ ਇਹ ਕਰਦਾ ਸਭ ਕੁਝ। ਸਾਰੇ ਜੀਆਂ ਨੂੰ ਭਰ ਕੇ ਪੂਰਾ ਕਰਨਾ, ਉਹਦਾ ਇਹੀ, ਉਹਦੇ ਅੰਦਰ ਇਹੀ ਇੱਛਾ ਹੈ, ਹੋਰ ਇੱਛਾ ਹੀ ਨਹੀਂ ਕੋਈ ਹੋਰ। ਪਰਮਾਰਥ ਦੀ ਇੱਛਾ, ਸਵਾਰਥ ਦੀ ਇੱਛਾ ਨਹੀਂ ਉਹਦੇ ਅੰਦਰ ਹੈ। ਹਾਂਜੀ।
ਤ੍ਰਿਤੀਏ ਤੀਨੇ ਸਮ ਕਰ ਲਿਆਵੈ, ਆਨੰਦ ਮੂਲ ਪਰਮ ਪਦ ਪਾਵੈ।
ਹੁਣ ਆ ਗਈ ਤੀਜ, ਤੀਜੇ ਨੰਬਰ ਤੇ ਤਿੰਨਾਂ ਨੂੰ ਇੱਕੋ ਹੀ ਮੰਨੋ। ਹੁਣ ਇਹ ਦੋ ਇਕੱਠੇ ਕਰਕੇ ਤੀਏ ਉਹਦੇ ਬਰਾਬਰ ਹੋਣੇ ਨੇ, ਅੱਧੇ ਅੱਧੇ ਨੇ ਜਿਹੜਾ ਇਹਨਾਂ ਨੂੰ ਇੱਕ ਕਰਨਾ, ਫਿਰ ਤਿੰਨੇ ਸਮੇਂ ਹੋ ਗਏ। ਫਿਰ ਜੇ ਚਿੱਤ ਅਰ ਮਨ ਇੱਕ ਹੋ ਗਏ, ਅਕਲ ਨਾਲ ਪਹਿਲਾਂ ਇੱਕੋ ਹੀ ਹੈ, ਸਮ ਹੋ ਗਏ ਨਾ, ਬਰਾਬਰ ਹੋ ਗਏ। ਤ੍ਰਿਤੀਆ ਤੀਏ ਨੰਬਰ ਤੇ ਤਿੰਨੋਂ ਸਮ ਕਰ ਲਿਆ ਵੀ ਤਿੰਨਾਂ ਨੂੰ ਇੱਕ ਜਗ੍ਹਾ ਕਰ ਦੇਵੇ। ਪੂਰਨ ਬ੍ਰਹਮ ਔਰ ਮਨ ਚਿੱਤ ਦੀ ਏਕਤਾ ਔਰ ਪੂਰਨ ਬ੍ਰਹਮ ਇੱਕ ਹੋ ਗਏ, ਸਮ ਹੋ ਗਏ। ਯਾਨੀ ਜਿਹੜਾ ਗੁਰਮੁਖ ਹੈ ਉਹ ਵੀ ਇੱਕ ਹੈ ਨਾ, ਇੱਕ ਹੋਏ ਤਾਂ ਉਗਵੈ। ਜਿਹੜਾ ਇੱਕ ਹੋ ਗਿਆ ਸਰੀਰ 'ਚ ਔਰ ਸੱਚਖੰਡ ਵਾਲੇ ਇੱਕ ਨੇ, ਇਹਦੇ ਤ੍ਰਿਤੀਆ ਤੀਨੇ ਬਰਾਬਰ ਹੋ ਗਏ। ਗੁਰਮੁਖ ਦੇ ਮਨ ਔਰ ਚਿੱਤ ਇੱਕ ਹੋ ਗਏ ਤੇ ਸੱਚਖੰਡ ਵੀ ਇੱਕ ਬਰਾਬਰ ਹੋ ਗਏ ਉਹਦੇ। ਦੋਏ ਰਲ ਕੇ ਜਦ ਇੱਕ ਹੋਏ ਨੇ ਤਾਂ ਅਕਲ ਨਾਲ ਦੇ ਬਰਾਬਰ ਹੋ ਗਏ। ਤ੍ਰਿਤੀਆ ਤਿੰਨੇ ਸਮ, ਜਿੰਨੇ ਸਾਰੇ ਇੱਕ ਥਾਂ ਹੋ ਗਏ ਜਦ, ਤਾਂ ਤਿੰਨੇ ਇੱਕ ਰੂਪ ਹੋ ਗਏ।
ਆਨੰਦ ਮੂਲ ਪਰਮ ਪਦ ਪਾਵੈ।
ਜਦ ਤਿੰਨਾਂ ਨੂੰ ਇੱਕ ਰੂਪ ਸਮਝ ਲਿਆ ਉਹਨੇ ਵੀ ਇੱਕ, ਉਹ ਸਾਬਤ ਤੋਂ ਹੀ ਦਾਲ ਹੋਈ ਹੋਈ ਹੈ। ਹੁਣ ਰੂਪ ਤਾਂ ਤਿੰਨ ਹੋ ਗਏ, ਇੱਕ ਸਾਬਤ ਆ ਦਾਣਾ, ਦੋ ਦਾਲ ਦੇ ਨੇ ਅੱਡ ਅੱਡ। ਉਹ ਜੋ ਇੱਕ ਦਾਣਾ ਦਾਲ ਦਾ ਤਾਂ ਜਿਉਂਦਾ ਤਿਉਂ ਜਿਹੋ ਜਿਹਾ ਹੁੰਦਾ ਹੈ। ਇੱਕ ਕਾਲਾ ਹੋ ਗਿਆ ਦਾਣਾ, ਉਹਦਾ ਦਾਣਾ ਕਾਲਾ ਹੋ ਗਿਆ ਨਾ, ਅੱਧਾ ਦਾਲ ਹਿੱਸਾ, ਉਹਨੂੰ ਠੀਕ ਕਰਕੇ ਉਹਨੂੰ ਜੋੜ ਕੇ ਬਰਾਬਰ ਕਰਕੇ ਤਾਂ ਜਾ ਕੇ ਮਨੇ ਧੋਣਾ, ਮਨ ਧੋਵੋ ਸ਼ਬਦ ਲਾਗੋ, ਮਨੇ ਮੈਲਾ ਹੋਇਆ ਹੋਇਆ, ਮਨ ਮੈਲ, ਮਨ ਦੀ ਮਲੀਨਤਾ ਲਾਹ ਕੇ ਇੱਕ ਕਰਕੇ ਤਿੰਨੇ ਬਰਾਬਰ ਹੋ ਗਏ। ਇਹ ਇਹੀ ਕੁਛ ਕਰਨਾ, ਹੋਰ ਕੁਛ ਨਹੀਂ। ਇੱਥੇ ਕੰਮ ਵੈਸੇ ਤਾਂ ਖਤਮ ਹੋ ਗਿਆ, ਕਬੀਰ ਨੇ ਇੱਥੇ ਕਹਿਤਾ ਤ੍ਰਿਤੀਆ ਤਿੰਨੇ ਆਨੰਦ ਮੂਲ ਪਰਮ ਪਦ ਪਾਵੈ, ਬਸ ਇੱਥੇ ਖਤਮ ਹੋ ਗਿਆ।
ਸਮ ਕਰ ਲਿਆ ਆਨੰਦ ਮੂਲ ਪਰਮ ਪਦ।
ਆਪਣੇ ਮੂਲ ਨਾਲ ਜੁੜ ਗਿਆ, ਆਨੰਦ ਹੋ ਗਿਆ। ਜੋ ਮੂਲ ਰੂਪ ਸੀ ਉਹੀ ਬਣ ਗਿਆ। ਸਾਬਤ ਸੂਰਤ ਦਸਤਾਰ ਸਿਰਾ ਹੋ ਗਿਆ। ਪਰਮ ਪਦ ਪਾਵੇ, ਦੋ ਪਰ ਪਦਵੀ ਹੋਈ ਨਹੀਂ। ਤੀਏ ਸਟੈਪ ਤੇ ਹੀ ਪੂਰਾ ਕਰਤਾ ਸਾਰਾ ਕੁਝ।
ਪਹਿਲਾਂ ਪਰਬਾ ਸੀ, ਦੁਤੀਆ ਦੋ ਕਰ ਜਾਣੇ ਅੰਗ, ਤ੍ਰਿਤੀਆ ਤੀਨੇ ਸਮ ਕਰ ਲਿਆ। ਦਾਲ ਹੋ ਗਈ ਸੀ, ਫਿਰ ਇੱਕ ਹੋ ਗਿਆ। ਹਾਂਜੀ,
ਸਾਧ ਸੰਗਤ ਉਪਜੈ ਵਿਸ਼ਵਾਸ, ਬਾਹਰ ਭੀਤਰ ਸਦਾ ਪ੍ਰਗਾਸ।
ਇਹ ਗੱਲ ਦਾ ਵਿਸ਼ਵਾਸ ਮਨ ਨੂੰ ਸੰਗਤ, ਮਨ ਨੂੰ ਸਾਧਣ ਦੇ ਬਾਅਦ ਮਨ ਜਿੰਨਾ ਚਿਰ ਮਨ ਨਹੀਂ ਸਮਝ ਨਹੀਂ ਆਉਂਦੀ ਮਨ ਨੂੰ ਇਸ ਗੱਲ ਦੀ, ਇਹਦਾ ਵਿਸ਼ਵਾਸ ਨਹੀਂ ਹੁੰਦਾ ਵੀ ਗੱਲ ਕੀ ਹੈ।
ਸਾਧ ਸੰਗਤੀ ਉਪਜੈ ਵਿਸ਼ਵਾਸ।
ਜਿਹਦੇ ਮਨ ਨੂੰ ਸੋਝੀ ਆ ਗਈ ਨਾ, ਸੰਗਤੀ ਦਾ ਸਾਧਣ ਦਾ ਮਤਲਬ ਹੈ ਮਨ ਨੂੰ ਸੋਝੀ ਆ ਜਾਣੀ, ਸੂਝਵਾਨ ਹੋ ਜਾਣਾ ਮਨ ਦਾ।
ਉਪਜੈ ਵਿਸ਼ਵਾਸ,
ਜਿੰਨਾ ਚਿਰ ਮਨ ਨੂੰ ਗਿਆਨ ਨਾ ਹੋ ਜਾਏ ਗੱਲ ਕੀ ਹੈ, ਸਮਝ ਨਾ ਆ ਜਾਏ, ਓਨਾ ਚਿਰ ਵਿਸ਼ਵਾਸ ਨਹੀਂ ਹੁੰਦਾ ਵੀ ਕੀ ਹੈ ਇਹ ਗੱਲ।
ਉਪਜੈ ਵਿਸ਼ਵਾਸ,
ਉਪਜਦਾ ਸੰਗਤ ਵਿੱਚ ਵਿਸ਼ਵਾਸ ਉਪਜਣਾ ਹੈ। ਸੰਗਤ ਕਰੀ ਤੇ ਸਮਝ ਆਉਣੀ ਹੈ ਇਹਦੀ, ਸਮਝ ਤੇ ਹੀ, ਸਮਝ ਬਿਨਾਂ ਵਿਸ਼ਵਾਸ ਨਹੀਂ ਹੁੰਦਾ। ਜਿੰਨਾ ਚਿਰ ਗੱਲ ਦੀ ਸਮਝ ਨਹੀਂ ਆਉਂਦੀ, ਅੰਦਰਲਾ ਮੰਨ ਨਹੀਂ ਲੈਂਦਾ, ਉਹਨਾਂ 'ਚ ਭਰੋਸਾ ਨਹੀਂ ਕਰਦਾ। ਸਾਧ ਸੰਗਤ
ਉਪਜੈ ਵਿਸ਼ਵਾਸ।
ਤਾਂ ਵਿਸ਼ਵਾਸ ਪੈਦਾ ਹੁੰਦਾ, ਵਿਸ਼ਵਾਸ ਤਾਂ ਉਪਜਦਾ ਹੈ। ਪਹਿਲਾਂ ਵਿਸ਼ਵਾਸ ਹੁੰਦਾ ਨਹੀਂ, ਵਿਸ਼ਵਾਸ ਪੈਦਾ ਹੁੰਦਾ। ਵਿਸ਼ਵਾਸ ਪੈਦਾ ਕਰਨ ਵਾਲੀ ਚੀਜ਼ ਹੈ। ਗੁਰਬਾਣੀ ਦਾ ਵਿਸ਼ਵਾਸ ਹੈ ਨਹੀਂ ਲੋਕਾਂ ਨੂੰ, ਕਿਉਂ? ਸਮਝ ਨਹੀਂ ਹੈ, ਸਮਝ ਹੈ ਨਹੀਂ। ਸਮਝ ਹੋਵੇ ਤਾਂ ਵਿਸ਼ਵਾਸ ਹੋਵੇ। ਜਿੰਨਾ ਚਿਰ ਮਨ ਨੂੰ ਗਿਆਨ ਨਹੀਂ ਹੁੰਦਾ, ਮਨ ਨੂੰ ਸਮਝ ਨਹੀਂ ਆਉਂਦੀ ਗੁਰਬਾਣੀ ਦੀ, ਬਿਲਕੁਲ ਕਲੀਅਰ ਸਮਝ ਨਹੀਂ ਆਉਂਦੀ, ਓਨਾ ਚਿਰ ਗੁਰਬਾਣੀ ਤੇ ਭਰੋਸਾ ਹੋਣਾ ਮੁਸ਼ਕਲ ਗੱਲ ਹੈ, ਹੋ ਹੀ ਨਹੀਂ ਸਕਦਾ। ਜਿਨ੍ਹਾਂ ਨੇ ਗੁਰਬਾਣੀ ਸਮਝਣੀ ਨਹੀਂ, ਉਹਨਾਂ ਨੂੰ ਗੁਰਬਾਣੀ ਤੇ ਭਰੋਸਾ ਹੋਣਾ ਹੀ ਨਹੀਂ। ਉਹ ਮੱਥਾ ਟੇਕਣ ਜੋਗੇ ਹੀ ਨੇ, ਸ਼ਰਧਾ ਹੀ ਹੈ ਉਹਨਾਂ ਦੀ। ਉਹ ਸ਼ਰਧਾ ਵੀ ਝੂਠੀ ਹੋਇਆ ਉਹਨਾਂ ਦੀ, ਉਹਨਾਂ ਕੋਲ ਗਿਆਨ ਵੀ ਝੂਠਾ ਹੀ ਹੈ। ਉਹਦਾ ਜੋ ਦੇਣਾ ਉਹ ਤਾਂ ਦੇ ਹੀ ਜਾਂਦਾ, ਕਿਤੇ ਅਰਦਾਸ ਕਰੀ ਤੇ ਜ਼ਿਆਦਾ ਮਿਲੂ। ਉਹ ਤਾਂ ਉਹਨਾਂ ਦੀ ਬਣਾਈ ਹੋਈ ਆ, ਜਿਹੜੇ ਉੱਥੇ ਮੂਹਰੇ ਚੜਾਵਾ ਚੱਕਣ ਵਾਲੇ ਨੇ ਨਾ, ਉਹਨਾਂ ਨੇ ਬਣਾਇਆ ਹੋਇਆ ਪਖੰਡ ਇਹ ਵੀ ਜੇ ਅਰਦਾਸ ਕਰਦੇ ਉਹ ਮਿਲਦਾ, ਉਹ ਮਿਲਦਾ। ਜੇ ਤੁਸੀਂ ਉੱਥੇ ਕੋਈ ਚੜਾਓਗੇ ਤਾਂ ਉਹਨਾਂ ਨੂੰ, ਉਹਨਾਂ ਦਾ ਹੀ ਉਹ ਚੜਾਵਾ। ਜਿਹਨੂੰ ਤੁਸੀਂ ਦਿੰਦੇ ਹੋ ਪਰਮੇਸ਼ਰ ਨੂੰ, ਪਰਮੇਸ਼ਰ ਦੇ ਘਰ ਜਾਂਦਾ ਉਹ। ਦੇਣਾ ਤੁਹਾਨੂੰ ਪਰਮੇਸ਼ਰ ਨੇ, ਪਰਮੇਸ਼ਰ ਨੂੰ ਉਹ ਤਾਂ ਕੌਡੀ ਵੀ ਨਹੀਂ ਜਾਂਦੀ। ਫਿਰ ਜਿਹੜਾ ਚੱਕਦਾ ਚੜਾਵਾ ਉਹ ਦੇਵੇ ਤੁਹਾਨੂੰ, ਪਰਮੇਸ਼ਰ ਕਾਹਦੇ ਦੇਵੇ? ਉਹ ਕਹਾਂ ਠੇਕੇਦਾਰ ਹੈ ਪਰਮੇਸ਼ਰ ਦਾ। ਉਹ ਪਰਮੇਸ਼ਰ ਖਾਤਰ ਕੀ ਕਰਦਾ? ਜਿਹੜਾ ਚੜਾਵਾ ਚੱਕਦਾ ਉਹ ਕੀ ਕਰਦਾ? ਉਹ ਤਾਂ ਝੂਠ ਬੋਲਦਾ ਉਹਦੇ ਨਾਂ ਤੇ।
ਉਹ ਠੇਕੇਦਾਰ ਹੈ, ਠੇਕਾ ਲਿਆ ਹੋਇਆ ਪਰਮੇਸ਼ਰ ਦਾ ਕੁਛ ਜਾਂ ਕੋਈ ਹਿੱਸਾ ਦਿੰਦਾ, ਤਾਂ ਠੱਗੀ ਚੱਲਦੀ ਹੈ। ਹਾਂਜੀ।
ਬਾਹਰ ਭੀਤਰ ਸਦਾ ਪ੍ਰਗਾਸ।
ਜਦੋਂ ਵਿਸ਼ਵਾਸ ਹੋ ਜਾਂਦਾ ਫਿਰ ਅੰਦਰ ਬਾਹਰ ਚਾਨਣਾ ਰਹਿੰਦਾ। ਅੰਦਰ ਤਾਂ ਉਹਦੇ ਚਾਨਣ ਹੈ ਉਹ, ਆ ਬਾਹਰ ਵਾਲੇ ਜਿਹੜਾ ਕੋਈ ਕਰਦੇ ਨੇ ਇਹ ਵੀ ਉਹਨੂੰ ਪਤਾ ਲੱਗ ਜਾਂਦਾ ਵੀ ਪਖੰਡੀ ਨੇ ਸਾਰੇ। ਜੋ ਬਾਹਰ ਪਖੰਡਵਾਦ ਆ ਉਹਦਾ ਵੀ ਗਿਆਨ ਹੋ ਜਾਂਦਾ ਹੈ। ਬਾਹਰ ਭੀਤਰ
ਸਦਾ ਪ੍ਰਗਾਸ।
ਸਦਾ ਪ੍ਰਗਾਸ। ਉਹਨੂੰ ਪਤਾ ਵੀ ਬਾਹਰ ਤਾਂ ਇਹ ਜਿਹੜੇ ਧਰਮ ਦੇ ਨਾਂ ਤੇ ਠੱਗ ਰਹੇ ਬੈਠੇ ਸਾਰੇ, ਝੂਠ ਬੋਲਦੇ ਨੇ।
ਚੌ।
ਉਹ ਤੁਸੀਂ ਤੁਹਾਨੂੰ ਕੁੱਲ ਲਿਖ ਕੇ ਦਿੱਤਾ ਪਰਮੇਸ਼ਰ ਨੇ ਵੀ ਤੁਸੀਂ ਮੇਰੇ ਨਾਂ ਤੇ ਖਾਓਗੇ, ਜਿਹਦੀ ਮਰਜ਼ੀ ਬਣ ਜਾਂਦਾ ਧਾਰਮਿਕ ਬੰਦਾ। ਹਾਂਜੀ।